ਤੁਹਾਡੇ ਸੰਗਤ ਦੇ ਪੈਰਾਂ ਧੂੜ ਆ ਮੇਰੇ ਪਰਮੇਸ਼ਰ, ਆਮੀਨ ਖੁਦਾ। ਯਹੋਵਾ ਯਰੀ ਖੁਦਾ ਪਿਤਾ, ਬਰਕਤ ਦਿਓ ਪ੍ਰਭੂ। ਆਪਣਾ ਕਲਾਮ ਦਿਓ ਮੇਰੇ ਖੁਦਾ, ਕਲਾਮ ਤੋਂ ਪਹਿਲਾਂ ਮੇਰੇ ਖੁਦਾ ਸਾਡੇ ਸਾਰੇ ਦਿਲਾਂ ਨੂੰ ਖੋਲ੍ਹ ਦਿਓ, ਆਮੀਨ ਯਿਸੂ ਪਿਤਾ। ਕੋਈ ਸ਼ੈਤਾਨੀ ਸ਼ਕਤੀ ਮੇਰੇ ਖੁਦਾ ਕਲਾਮ ਦੇ ਖਿਲਾਫ ਕੰਮ ਨਾ ਕਰੇ ਮੇਰੇ ਪਰਮੇਸ਼ਰ, ਆਮੀਨ ਖੁਦਾ। ਯਹੋਵਾ ਕਦੂਸ ਖੁਦਾ ਪਿਤਾ ਦਾ ਲਹੂ ਛੱਡਣਾ ਇਹਨਾਂ ਤੇ ਮੇਰੇ ਖੁਦਾ ਪਿਤਾ। ਜੋ ਕਲਾਮ ਬੀਜਿਆ ਜਾਵੇ ਖੁਦਾ, ਉਹ ਫਲ ਲੈ ਕੇ ਆਏ ਮੇਰੇ ਪਰਮੇਸ਼ਰ, ਆਮੀਨ ਖੁਦਾ। ਯਹੋਵਾ ਯਰੀ ਖੁਦਾ ਪਿਤਾ, ਆਪਣਾ ਕਲਾਮ ਦਿਓ ਖੁਦਾ, ਕਲਾਮ 'ਚ ਅਗਵਾਈ ਕਰੋ ਪਰਮੇਸ਼ਰ, ਆਮੀਨ ਖੁਦਾ। ਸਾਡੀ ਸਾਰਿਆਂ ਦੀ ਅਗਵਾਈ ਕਰੋ ਪਰਮੇਸ਼ਰ, ਆਮੀਨ ਖੁਦਾ। ਦਇਆ ਕਿਰਪਾ ਕਰੋ ਪ੍ਰਭੂ ਯੀਸ਼ੂ ਖੁਦਾ, ਸਾਡੀ ਅਗਵਾਈ ਕਰੋ। ਮੈਂ ਬੜਾ ਪਵਿੱਤਰ ਆਤਮਾ ਬੋਲੇ ਪਰਮੇਸ਼ਰ, ਆਮੀਨ ਖੁਦਾ। ਦਇਆ ਕਿਰਪਾ ਕਰੋ ਪ੍ਰਭੂ, ਦਇਆ ਕਿਰਪਾ ਕਰੋ, ਸਾਡੀ ਅਗਵਾਈ ਕਰੋ, ਦਇਆ ਕਿਰਪਾ ਕਰੋ। ਯੀਸ਼ੂ ਨਾਮ 'ਚ ਮੰਗਦਾ, ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ। ਅਸੀਂ ਵਚਨ ਚੋਂ ਕੱਢਾਂਗੇ। ਪਹਿਲਾ ਪਤਰਸ, ਪਹਿਲਾ ਪਤਰਸ 5 ਦੀ 6 ਹੈ।
ਤੁਸੀਂ ਧਰਮੀ ਨੂੰ ਦੋਸ਼ੀ
ਨਹੀਂ, ਨਹੀਂ, ਨਹੀਂ।
ਸੋ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਦੇ ਹੇਠ ਨੀਵਿਆਂ ਕਰੋ ਕਿ ਉਹ ਤੁਹਾਨੂੰ ਵੇਲੇ ਸਿਰ ਉੱਚਿਆਂ ਕਰੇ।
ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ। ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਹੇਠ ਨੀਵਿਆਂ ਕਰੋ, ਉਹ ਤੁਹਾਨੂੰ ਠੀਕ ਵੇਲੇ ਸਿਰ ਉੱਚਿਆਂ ਕਰੇਗਾ। ਹਾਲੇਲੂਇਆ, ਹਾਲੇਲੂਇਆ। ਕਦੋਂ ਉੱਚਿਆਂ ਕਰੇਗਾ ਉਹ? ਜਦੋਂ ਵੇਲਾ ਆਵੇਗਾ ਉਦੋਂ, ਉਦੋਂ ਖੁਦਾ ਉੱਚਿਆਂ ਕਰੇਗਾ। ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਹੇਠ ਨੀਵਿਆਂ ਕਰ ਦਿਓ, ਉਹ ਤੈਨੂੰ ਉੱਚਿਆਂ ਕਰੇਗਾ। ਹਾਲੇਲੂਇਆ। ਖੁਦਾ ਦੇ ਅੱਗੇ ਨੀਵੇਂ ਹੋ ਜਾਓ, ਖੁਦਾ ਦੇ ਅੱਗੇ। ਹਾਲੇਲੂਇਆ। ਮੂਸਾ ਖੁਦਾ ਦੇ ਅੱਗੇ ਨੀਵਾਂ ਹੋ ਗਿਆ ਸੀ। ਜਦੋਂ ਝਾੜੀ ਵੇਖੀ ਨਾ ਉੱਥੇ, ਬਲਦੀ ਝਾੜੀ ਵੇਖੀ ਤੇ ਗਾਂਹ ਹੋਣ ਲੱਗਾ ਤੇ ਖੁਦਾ ਨੇ ਆਖਿਆ ਉਹਨੂੰ, ਕਹਿੰਦਾ, "ਮੂਸਾ, ਆਪਣੀ ਚੱਪਲ ਲਾਹ ਕੇ ਆ। ਜਿਸ ਜਗ੍ਹਾ ਤੂੰ ਖੜਾ ਆ, ਇਹ ਜਗ੍ਹਾ ਪਵਿੱਤਰ ਆ।" ਤੇ ਮੂਸਾ ਆਪਣੇ ਸਿਰ ਜ਼ਮੀਨ ਤੱਕ ਥੱਲੇ ਝੁਕ ਗਿਆ ਸੀ। ਆਪਣਾ ਸਿਰ ਥੱਲੇ ਕਰਤਾ, ਇਹਨੂੰ ਗੋਡਿਆਂ ਸਿਰ ਲੈ ਲਿਆ ਆਪਣਾ ਉਹਨੇ, ਝੁਕ ਗਿਆ ਥੱਲੇ ਤੱਕ, ਜੁੱਤੀ ਲਾਹਤੀ ਆਪਣੀ। ਤੇ ਫਿਰ ਖੁਦਾ ਨੇ ਉਹਦੇ ਨਾਲ ਗੱਲ ਕੀਤੀ, ਉਹਦੇ ਨਾਲ। ਹਾਲੇਲੂਇਆ, ਹਾਲੇਲੂਇਆ। ਜਦੋਂ ਬੰਦਾ ਝੁਕਦਾ ਆ ਤੇ ਫਿਰ ਖੁਦਾ ਗੱਲ ਕਰਦਾ ਆ ਫਿਰ। ਹਾਲੇਲੂਇਆ। ਖੁਦਾ ਨਾਲ ਗੱਲ ਕਰਨ ਲਈ, ਖੁਦਾ ਨਾਲ ਗੱਲਬਾਤ ਕਰਨ ਲਈ ਉਹਦੇ ਅੱਗੇ ਨੀਵਾਂ ਹੋਣਾ ਪੈਣਾ ਹੈ ਉਹਦੇ ਅੱਗੇ। ਹਾਲੇਲੂਇਆ। ਮੂਸਾ ਕੋਈ ਮਾੜਾ ਮੋਟਾ ਸੀ? ਮਿਸਰ ਦਾ ਸ਼ਹਿਜ਼ਾਦਾ ਬਣਨ ਵਾਲਾ ਸੀ ਉਹ।
ਹਾਲੇਲੂਇਆ, ਹਾਲੇਲੂਇਆ। ਪਰ ਜਦੋਂ ਖੁਦਾ ਨੇ ਉਹਨੂੰ ਚੁਣਿਆ, ਜਦੋਂ ਖੁਦਾ ਦੇ ਅੱਗੇ ਨੀਵਾਂ ਹੋਇਆ, ਖੁਦਾ ਨੇ ਚੁਣਿਆ, ਉਹਨੇ ਗੱਲ ਸੁਣੀ ਖੁਦਾ ਦੀ, ਤੇ ਖੁਦਾ ਨੇ ਲੱਖਾਂ ਉੱਤੇ ਉਹਨੂੰ ਠਹਿਰਾਤਾ ਖੁਦਾ ਨੇ ਉਹਨੂੰ। ਹਾਲੇਲੂਇਆ, ਹਾਲੇਲੂਇਆ। ਪਹਿਲਾਂ ਕੀ ਹੋਇਆ? ਨੀਵਾਂ ਹੋਇਆ। ਅਲੀਸ਼ਾ ਕੀ ਹੋਇਆ? ਨੀਵਾਂ ਹੋਇਆ। ਦੋਹਰਾ ਹਿੱਸਾ ਲੈਣ ਤੋਂ ਪਹਿਲਾਂ ਕੀ ਹੋ ਗਿਆ? ਨੀਵਾਂ ਹੋ ਗਿਆ। ਪਹਿਲਾਂ ਦੋਹਰਾ ਹਿੱਸਾ ਲੈਣਾ ਸੀ ਉਹਨੇ, ਉਹਨੇ ਮਿਲਣ ਵਾਲਾ ਸੀ, ਉਹ ਉਸ ਵਕਤ ਨੀਵਾਂ ਹੋ ਗਿਆ। ਕਈਆਂ ਨੇ ਉਹਨੂੰ ਆਖਿਆ, ਕਹਿੰਦਾ, ਛੱਡ ਦੇ ਆਪਣੇ ਉਸਤਾਦ ਨੂੰ, ਇਹ ਹੁਣ ਉਠਾਏ ਜਾਣ ਵਾਲਾ ਹੈ। ਕਹਿੰਦਾ, ਛੱਡ ਦੇ ਇਹਨੂੰ, ਤੈਨੂੰ ਪਤਾ ਨਹੀਂ ਹੈ ਤੇਰਾ ਉਸਤਾਦ ਉਠਾਏ ਜਾਣ ਵਾਲਾ ਆ। ਉਹ ਕਹਿੰਦਾ, ਮੈਨੂੰ ਪਤਾ ਆ, ਤੁਸੀਂ ਸਾਈਡ ਤੇ ਹੋ, ਮੈਨੂੰ ਪਤਾ ਆ ਮੈਨੂੰ। ਏਲੀਆ ਨੇ ਵੀ ਉਹਨੂੰ ਆਖਿਆ, ਕਹਿੰਦਾ, ਅਲੀਸ਼ਾ, ਇੱਥੇ ਟਿਕ ਜਾ ਇੱਥੇ। ਬੜੇ ਨਬੀ ਸੀ, ਨਬੀਆਂ ਦੇ ਪੁੱਤਰ ਸੀਗਾ, ਸਿੱਖਣ ਵਾਲੇ ਬੜੇ ਸੀ ਉੱਥੇ। ਅਲੀਸ਼ਾ ਨੂੰ ਕੰਮ ਦੇ ਰਿਹਾ ਸੀ ਉਹ, ਅਲੀਸ਼ਾ ਨੂੰ ਕੰਮ ਦੇ ਰਿਹਾ ਸੀ ਖੁਦਾ ਦਾਸ ਏਲੀਆ। ਕਹਿੰਦਾ, ਇੱਥੇ ਟਿਕ ਜਾ, ਕੋਈ ਗੱਲ ਨਹੀਂ, ਅੱਗੇ ਮੈਂ ਚੱਲ ਜਾਣਾ ਹੁਣ, ਤੂੰ ਇੱਥੇ ਟਿਕ ਜਾ। ਕਹਿੰਦਾ, ਤੇਰੀ ਸਹੁੰ ਤੇ ਤੇਰੇ ਰੱਬ ਦੀ ਸਹੁੰ, ਤੈਨੂੰ ਛੱਡ ਕੇ ਨਹੀਂ ਜਾਣਾ। ਹਾਲੇਲੂਇਆ। ਇਹ ਵਫਾਦਾਰੀ ਸੀ। ਹਾਲੇਲੂਇਆ, ਹਾਲੇਲੂਇਆ। ਉਹ ਉਹਦੇ ਪਿੱਛੇ ਤੁਰਦਾ ਗਿਆ, ਤੁਰਦਾ ਗਿਆ, ਇਸ ਯਰਦਨ ਦੇ ਕੰਢੇ ਤੇ ਪਹੁੰਚਿਆ। ਏਲੀਆ ਲੰਘੇ ਤੇ ਯਰਦਨ ਦੋ ਹਿੱਸੇ ਹੋ ਗਏ। ਉਹ ਉਠਾਏ ਜਾਣ, ਕਹਿੰਦਾ, ਮੰਗ, ਕੀ ਮੰਗਦਾ ਹੈ? ਕਹਿੰਦਾ, ਮੈਨੂੰ ਤੇਰੀ ਆਤਮਾ ਦਾ ਦੋਹਰਾ ਹਿੱਸਾ ਦੇ। ਕਹਿੰਦਾ, ਜਦੋਂ ਮੈਂ ਉਠਾਇਆ ਜਾਵਾਂ ਤੇ ਮੇਰੇ ਵੱਲ ਤੱਕਦਾ ਰਹੀਂ, ਤੈਨੂੰ ਮਿਲ ਜਾਵੇਗਾ। ਹਾਲੇਲੂਇਆ, ਹਾਲੇਲੂਇਆ। ਤੇ ਉਸ ਤਰ੍ਹਾਂ ਹੀ ਆਇਆ ਤੇ ਉਠਾਇਆ ਗਿਆ ਰੱਥ ਵਿੱਚ, ਕਹਿੰਦੇ ਰੱਥ ਆਏ, ਉਠਾਇਆ ਗਿਆ। ਉਹਦੀ ਚਾਦਰ, ਜਿਹੜਾ ਚਾਦਰ ਸੀ ਉਹਦੀ, ਉਹਦੇ ਅਲੀਸ਼ਾ ਉੱਤੇ ਡਿੱਗ ਗਈ। ਉਹ ਚਾਦਰ ਲੈ ਕੇ ਫੇਰ ਯਰਦਨ ਦੀ ਨਦੀ 'ਚ ਆਇਆ ਤੇ ਲੋਕ ਉਹਨੂੰ ਵੇਖ ਕੇ ਹੱਸ ਰਹੇ ਸੀ ਕਿ ਇਹਦੇ ਉਸਤਾਦ ਨੇ ਤੇ ਦੋ ਹਿੱਸੇ ਕਰ ਦਿੱਤੇ, ਹੁਣ ਇਹਦਾ ਕੀ ਬਣੇਗਾ? ਹਾਲੇਲੂਇਆ। ਉਹ ਉਸ ਜਗ੍ਹਾ ਤੇ ਵੀ ਉਹਨੇ ਆਪਣੀ ਗੱਲ ਨਹੀਂ ਕੀਤੀ। ਉਸ ਜਗ੍ਹਾ ਤੇ ਉਹਨੇ ਚਾਦਰ ਲੈ ਕੇ ਯਰਦਨ ਤੇ ਮਤੇ ਆਖਿਆ, "ਹੇ ਏਲੀਆ ਕੇ ਖੁਦਾ, ਤੂੰ ਕਹਾਂ ਹੈ?" ਹਾਲੇਲੂਇਆ। ਤੇ ਯਰਦਨ ਦੋ ਹਿੱਸੇ ਹੋ ਗਈ। ਇਸ ਲਈ ਖੁਦਾ ਆਖਦਾ, ਆਪਣੇ ਆਪ ਨੂੰ ਨੀਵਿਆਂ ਕਰੋ, ਉਹ ਤਾਂ ਠੀਕ ਵੇਲੇ ਸਿਰ ਉੱਚਿਆਂ ਕਰੇਗਾ। ਹਾਲੇਲੂਇਆ। ਨੀਵੇਂ ਇਸ ਤਰ੍ਹਾਂ ਨਹੀਂ ਹੋਣਾ ਕਿ ਸੰਗਤ ਚ ਆ ਕੇ ਸਿਰ ਝੁਕਾਤਾ, ਇਹ ਨੀਵੇਂ ਨਹੀਂ। ਆਪਣੇ ਦਿਲ ਤੋਂ ਵੀ ਨੀਵੇਂ ਹੋਣਾ ਹੈ, ਆਪਣੇ ਸੁਭਾਅ ਤੋਂ ਵੀ ਨੀਵੇਂ ਹੋਣਾ, ਆਪਣੀਆਂ ਗੱਲਾਂ ਤੋਂ ਵੀ ਨੀਵੇਂ ਹੋਣਾ ਹੈ, ਆਪਣੇ ਸੁਭਾਅ ਤੋਂ ਵੀ ਨੀਵੇਂ ਹੋਣਾ ਹੈ, ਆਪਣੀਆਂ ਗੱਲਾਂ ਤੋਂ ਵੀ ਨੀਵੇਂ ਹੋਣਾ ਹੈ। ਹਾਲੇਲੂਇਆ।
ਗੁੱਸਾ ਨਾ ਕਰਿਓ। ਨੀਵੇਂ ਹੋਵਾਂਗੇ ਤੇ ਖੁਦਾ ਬਰਕਤ ਦੇਵੇਗਾ। ਨੀਵੇਂ ਹੋਵਾਂਗੇ ਤੇ ਖੁਦਾ ਉੱਚਾ ਕਰੇਗਾ। ਉੱਚਿਆਂ ਨੂੰ ਖੁਦਾ ਉੱਚਾ ਨਹੀਂ ਕਰਦਾ। ਜਿੰਨੇ ਨੀਵੇਂ ਹੋਗੇ, ਓਨਾ ਹੀ ਖੁਦਾ ਉੱਚਾ ਕਰਦਾ ਜਾਵੇਗਾ। ਜਿੰਨੀ ਜਿੰਨੀ ਵਾਰੀ ਨੀਵੇਂ ਹੋਵੋਗੇ, ਓਨੀ ਓਨੀ ਵਾਰੀ ਯਹੋਵਾ ਉੱਚਾ ਕਰੇਗਾ। ਹਾਲੇਲੂਇਆ, ਹਾਲੇਲੂਇਆ। ਤੇ ਸਵੇਰੇ ਨੀਵੇਂ ਹੋਵੋ ਤੇ ਸ਼ਾਮੀ ਵੀ ਖੁਦਾ ਦੇ ਅੱਗੇ ਝੁਕੋ, ਖੁਦਾ ਅਗਾੜੀ ਗੋਡੇ ਨਿਵਾਓ ਖੁਦਾ ਅਗਾੜੀ। ਹਾਲੇਲੂਇਆ, ਹਾਲੇਲੂਇਆ। ਨੀਵੇਂ ਹੋਣਾ ਸਿੱਖੋ। ਨੀਵੇਂ ਰੁੱਖਾਂ ਨੂੰ ਖੁਦਾ ਫਲ ਲਾਉਂਦਾ ਆ। ਨੀਵੇਂ ਰੁੱਖਾਂ ਨੂੰ ਫਲ ਲੱਗਦੇ ਨੇ। ਜਿਹੜੇ ਖੜੇ ਰਹਿੰਦੇ, ਸਿੱਧੇ ਖੜੇ ਰਹਿੰਦੇ ਨੇ, ਫਿਰ ਭੁਚਾਲ ਆਉਂਦੇ ਨੇ, ਹਨੇਰੀਆਂ ਆਉਂਦੀਆਂ ਆ, ਤੇ ਫਿਰ ਦਰਖਤ ਜਿਹੜੇ ਖੜੇ ਸਿੱਧੇ ਰਹਿੰਦੇ ਆ, ਉਹ ਜੜ੍ਹਾਂ ਤੋਂ ਪੁੱਟੇ ਜਾਂਦੇ ਆ ਫਿਰ। ਤੇ ਜਿਹੜੇ ਝੁਕ ਜਾਂਦੇ ਆ, ਉਹ ਚੁੱਕ ਕੇ ਫਿਰ ਬਚ ਜਾਂਦੇ ਆ। ਹਾਲੇਲੂਇਆ। ਤੇ ਯਾਦ ਰੱਖਿਓ, ਨੀਵਿਆਂ ਨੀਵਿਆਂ ਰੁੱਖਾਂ ਨੂੰ ਜੋ ਫਲ ਲੱਗਦੇ ਆ, ਫਲ ਵਾਲੇ ਲੋਕ ਪੱਥਰ ਮਾਰਦੇ ਆ। ਸਮਝ ਲੱਗ ਰਹੀ? ਨੀਵੇਂ ਰੁੱਖਾਂ ਨੂੰ ਖੁਦਾ ਫਲ ਲਾਉਂਦਾ ਆ ਤੇ ਉਹਨਾਂ ਜਿਨ੍ਹਾਂ ਰੁੱਖਾਂ 'ਤੇ ਫਲ ਲੱਗਦੇ ਆ, ਉਹਨਾਂ ਨੂੰ ਫਿਰ ਬੱਚੇ ਵੱਟੇ ਮਾਰਦੇ ਆ। ਤੇ ਜਿਹੜੇ ਪੱਥਰ ਵੱਜਦੇ ਆ ਤੇ ਪੱਥਰਾਂ ਤੋਂ ਜਿਹੜਾ ਦਰਖਤ ਆ, ਉਹ ਪੌਦਾ ਆ, ਉਹ ਗੁੱਸਾ ਨਹੀਂ ਕਰਦਾ, ਉਹ ਸਗੋਂ ਹੋਰ ਫਲ ਦਿੰਦਾ ਆ। Hallelujah, hallelujah, hallelujah. ਖੁਦਾ ਚਾਹੁੰਦਾ ਹੈ ਅਸੀਂ ਫਲਦਾਰ ਹੋਈਏ। ਉਹ ਚਾਹੁੰਦਾ ਹੈ, ਉਹ ਚਾਹੁੰਦਾ ਹੈ ਕਿ ਮੇਰੇ ਲੋਕ ਫਲਦਾਰ ਹੋਣ, ਮੇਰੇ ਲੋਕ ਆਜ਼ਾਦ ਹੋ ਜਾਣ। ਖੁਦਾ ਚਾਹੁੰਦਾ ਹੈ। Hallelujah, hallelujah. ਹੁਣ ਖੁਦਾ ਦੀ ਭੇਡ ਆ ਕੋਈ, ਖੁਦਾ ਦੀ ਜਿਹੜੀ ਭੇਡ ਆ, ਤੇ ਦੁਨਿਆਵੀ ਭੇਡਾਂ ਵੇਖ ਲਓ, ਭੇਡ ਤੇ ਕਦੀ ਵੇਖਿਆ ਕਿਸੇ ਨੇ ਬੋਝ ਰੱਖਿਆ ਹੋਵੇ? ਹਾਲੇਲੂਇਆ। ਤੇ ਸਭ ਵੇਖਦੇ ਜੇ ਤੁਸੀਂ, ਅਸੀਂ ਤੇ ਚਲੋ ਪੁਰਾਣੇ, ਅਸੀਂ ਤੇ ਵੇਖੀਆਂ, ਤੁਸੀਂ ਵਿੱਚੋਂ ਮੇਰੇ ਕਈ ਨਵੇਂ ਆ, ਉਹਨਾਂ ਨੂੰ ਪਤਾ ਨਹੀਂ ਆ। ਹਾਲੇਲੂਇਆ। ਭੇਡਾਂ ਨੂੰ ਕਦੀ ਵੀ ਕੋਈ ਬੋਝ ਨਹੀਂ ਰੱਖਦਾ ਭੇਡਾਂ ਤੇ, ਗੱਡਿਆਂ ਤੇ ਬੋਝ ਪਾਏ ਜਾਂਦੇ ਆ। ਹਾਲੇਲੂਇਆ। ਭੇਡਾਂ ਸਿਰਫ ਤੇ ਸਿਰਫ ਉੱਨ ਲਈ ਹੁੰਦੀਆਂ ਆ। ਹਾਲੇਲੂਇਆ। ਤੇ ਯੂਟਿਊਬ ਕੱਢ ਕੇ ਵੇਖਿਓ, ਬੜੀਆਂ ਭੇਡਾਂ ਲੋਕਾਂ ਰੱਖੀਆਂ ਹੁੰਦੀਆਂ ਤੇ ਮਸ਼ੀਨਾਂ ਨਾਲ ਉਹਦੀ ਉੱਨ ਕੁਤਰਦੇ ਨੇ, ਤੇ ਉੱਨ ਕੁਤਰ ਕੇ ਤੇ ਫੇਰ ਛੱਡ ਦਿੰਦੇ ਨੇ, ਫੇਰ ਉਹ ਫਲਦਾਰ ਹੋ, ਫੇਰ ਉੱਨ ਲਿਆ ਆਉਂਦੀ ਆ ਤੇ ਫੇਰ ਉਹਦੀ ਕੁਤਰਦੇ ਆ। ਹਾਲੇਲੂਇਆ। ਭੇਡ ਇਹ ਜੀ। ਹਾਲੇਲੂਇਆ। ਤੇ ਇੱਥੇ ਮਸੀਹ ਦੀਆਂ ਭੇਡਾਂ ਬੋਝ ਸਿਰ ਤੇ ਲੈ ਕੇ ਘੁੰਮਦੀਆਂ ਤੇ ਫਿਰ ਕਹਿੰਦੇ ਅਸੀਂ ਖੁਦਾ ਦੀਆਂ ਭੇਡਾਂ ਆ। ਖੁਦਾ ਦੀਆਂ ਭੇਡਾਂ ਬੋਝ ਨਹੀਂ ਚੁੱਕਦੀਆਂ। Hallelujah, hallelujah, hallelujah. ਖੁਦਾ ਦੀਆਂ ਭੇਡਾਂ ਫਲਦਾਰ ਹੁੰਦੀਆਂ ਨੇ। ਹਾਲੇਲੂਇਆ। ਤਾਂਹੀ ਯਿਸੂ ਆਖਦਾ, ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਨੇ ਤੇ ਮੈਂ ਉਹਨਾਂ ਨੂੰ ਨਾਮ ਲੈ ਕੇ ਉਹਨਾਂ ਨੂੰ ਪੁਕਾਰਦਾ ਹਾਂ।
ਹਾਲੇਲੂਇਆ, ਹਾਲੇਲੂਇਆ। ਅਸੀਂ ਖੁਦਾ ਦੀਆਂ ਭੇਡਾਂ ਹਾਂ। ਹਾਲੇਲੂਇਆ। ਤੇ ਖੁਦਾ ਨੇ ਉਹਨੂੰ ਵੀ ਕੁੱਟਣੀ ਆ। ਹਾਲੇਲੂਇਆ। ਸਭ ਕੁਝ ਹੋਣਾ ਆ। ਹਾਲੇਲੂਇਆ। ਐਡਾ ਸੰਦੂਕ ਜਦੋਂ ਬਣਿਆ ਸੀ ਨਾ, ਪੰਜਾਬੀ ਵਿੱਚ ਸ਼ਾਇਦ ਕਿੱਕਰ ਦੀ ਲੱਕੜ ਸੀ ਉਹ। ਤੇ ਜੰਗਲੀ ਕਿੱਕਰ ਜਿਹੜੀ ਹੁੰਦੀ ਆ, ਉਹਨੂੰ ਹੱਥ ਵੀ ਲਾਉਣਾ ਨਹੀਂ ਲੱਗਦਾ ਉਹਨੂੰ। ਪਰ ਜਿਵੇਂ ਜਿਵੇਂ ਉਹਦੇ ਉੱਤੇ ਰੰਦਾ ਚੱਲਦਾ ਗਿਆ, ਜਿਵੇਂ ਜਿਵੇਂ ਚੱਲਦਾ ਗਿਆ, ਜਿਵੇਂ ਜਿਵੇਂ ਉਹਤੇ ਕੰਮ ਹੁੰਦਾ ਗਿਆ, ਇੱਕ ਦਿਨ ਉਹ ਮੁਲਾਇਮ ਹੋ ਗਈ ਤੇ ਫਿਰ ਉਹਦੇ ਉੱਤੇ ਸੋਨਾ ਮੜ੍ਹਿਆ ਗਿਆ। ਖੁਦਾ ਵੀ ਸਾਨੂੰ ਪਵਿੱਤਰ ਆਤਮਾ ਉਦੋਂ ਦੇਵੇਗਾ ਜਦੋਂ ਪਹਿਲਾਂ ਉਹਦਾ ਰੰਦਾ ਚੱਲੇਗਾ ਉਹਦਾ। ਹਾਲੇਲੂਇਆ, ਹਾਲੇਲੂਇਆ। ਉਹਦਾ ਰੰਦਾ ਵੀ ਚੱਲੇਗਾ, ਉਹਦਾ ਸਭ ਕੰਮ ਚੱਲੇਗਾ ਉਹਦਾ। ਪਰ ਇੱਕ ਦਿਨ ਆਏਗਾ ਜਦੋਂ ਖੁਦਾ ਸਾਨੂੰ ਕੰਪਲੀਟ ਕਰੇਗਾ, ਫਿਰ ਖੁਦਾ ਸਾਨੂੰ ਪਵਿੱਤਰ ਆਤਮਾ ਦੇ ਨਾਲ ਭਰੇਗਾ ਵੀ ਫਿਰ। Hallelujah, hallelujah, hallelujah. ਇਸ ਲਈ ਖੁਦਾ ਦੇ ਅੱਗੇ ਨੀਵਿਆਂ ਹੋਣਾ। ਨੀਵਿਆਂ ਨੂੰ ਫਲ ਲੱਗ ਜਾਂਦੇ ਨੇ। ਖੁਦਾ ਦੇ।